ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਕੈਂਪੇਨ ਜਿਹੜਾ ਸੀਗਾ ਡਰੱਗਸ ਦੇ ਖਿਲਾਫ, ਉਹਦੇ ਬਾਰੇ ਦੱਸਣਾ ਚਾਹੂੰਗਾ, ਫਿਰ ਗੈਂਗਸਟਰਸ ਦੇ ਖਿਲਾਫ, ਟੈਰਰਿਜ਼ਮ ਦੇ ਖਿਲਾਫ, ਉਸ ਤੋਂ ਬਾਅਦ ਆਪਾਂ ਹੋਰ ਬਾਕੀ ਜਿਹੜੇ ਪੱਖ ਉਹਦੇ ਤੇ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਮੈਂ ਡਰੱਗਸ ਦੇ ਉੱਤੇ ਜੋ ਅਚੀਵਮੈਂਟਸ ਆ ਪੰਜਾਬ ਪੁਲਿਸ ਦੀਆਂ, ਉਹ ਦੱਸਣਾ। FIR ਜਿਹੜੀਆਂ ਦਰਜ ਕੀਤੀਆਂ ਗਈਆਂ ਪੂਰੇ ਪੰਜਾਬ ਦੇ ਵਿੱਚ, ਉਹ 9935 FIR NDPS act ਦੇ ਤਹਿਤ ਦਰਜ ਕੀਤੀਆਂ ਗਈਆਂ। 12,255 ਜਿਹੜੇ ਅਕਿਊਜ਼ਡ ਆ, ਉਹ ਅਰੈਸਟ ਕੀਤੇ ਗਏ। 12,255। ਕਮਰਸ਼ੀਅਲ ਕੁਆਂਟੀਟੀ ਦੀਆਂ ਇਹਦੇ ਵਿੱਚ 1213 FIR commercial quantity ਦੀਆਂ ਸੀ ਔਰ 210 ਜਿਹੜੇ ਆ ਵੱਡੇ ਸਮਗਲਰਸ ਜਿਹੜੇ ਅਰੈਸਟ ਕੀਤੇ ਗਏ। ਮੀਡੀਅਮ ਕੁਆਂਟੀਟੀ ਦੀਆਂ 6406 FIR, 1316 small quantity ਦੀਆਂ FIRs। ਸਭ ਤੋਂ ਵੱਧ ਜਿਹੜੀਆਂ FIR ਦਰਜ ਹੋਈਆਂ NDPS act ਦੇ ਤਹਿਤ, ਉਹ ਬਠਿੰਡਾ ਜ਼ਿਲ੍ਹੇ ਦੇ ਵਿੱਚ ਦਰਜ ਕੀਤੀਆਂ 601 FIRs, 572 SBS ਨਗਰ ਦੇ ਵਿੱਚ, 531 ਪਟਿਆਲਾ ਦੇ ਵਿੱਚ। ਕਮਰਸ਼ੀਅਲ ਕੁਆਂਟੀਟੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਸਭ ਤੋਂ ਵੱਧ ਕਮਰਸ਼ੀਅਲ ਕੁਆਂਟੀਟੀ ਦੀਆਂ FIR ਜਿਹੜੀਆਂ ਨੇ, ਉਹ ANTF ਦਾ ਪੁਲਿਸ ਸਟੇਸ਼ਨ, 176 FIR ਉੱਥੇ ਦਰਜ ਹੋਈਆਂ, 165 ਅੰਮ੍ਰਿਤਸਰ ਰੂਰਲ ਦੇ ਵਿੱਚ, 128 ਤਰਨਤਾਰਨ ਦੇ ਵਿੱਚ ਦਰਜ ਕੀਤੀਆਂ ਗਈਆਂ। ਮੀਡੀਅਮ ਕੁਆਂਟੀਟੀ ਦੀਆਂ 465 ਬਠਿੰਡਾ ਦੇ ਵਿੱਚ, 440 ਪਟਿਆਲਾ 'ਚ, 355 SBS ਨਗਰ ਦੇ ਵਿੱਚ। ਬਹੁਤ ਵੱਡੀ ਕੁਆਂਟੀਟੀ ਦੇ ਵਿੱਚ ਡਰੱਗਸ ਦੀ ਰਿਕਵਰੀ ਕੀਤੀ ਗਈ, ਜਿਹਦੇ 'ਚ 1099 ਕਿਲੋਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ, 991 ਕਿਲੋਗ੍ਰਾਮ ਓਪੀਅਮ ਦੀ ਰਿਕਵਰੀ ਹੋਈ ਹੈ, 414 ਕੁਇੰਟਲ ਪੌਪੀ ਹਸਕ ਦੀ ਰਿਕਵਰੀ ਹੈ, 854 ਕਿਲੋਗ੍ਰਾਮ ਦੀ ਨਾਰਕੋਟਿਕ ਪਾਊਡਰ ਦੀ ਰਿਕਵਰੀ ਹੈ ਔਰ ਮੈਡੀਕਲ ਡਰੱਗਸ ਦੇ ਉੱਤੇ ਬਹੁਤ ਸਖਤੀ ਕੀਤੀ ਗਈ, ਜਿਹਦੇ ਵਿੱਚ 2 ਕਰੋੜ 94 ਲੱਖ ਯੂਨਿਟਸ ਜਿਹੜੇ ਆ ਉਹ ਟੈਬਲੇਟਸ, ਇੰਜੈਕਸ਼ਨਸ ਦੇ ਰਿਕਵਰ ਕੀਤੇ ਗਏ। 14 ਕਰੋੜ 73 ਲੱਖ ਡਰੱਗ ਮਨੀ ਰਿਕਵਰ ਕੀਤੀ ਗਈ ਔਰ ਸਪੈਸ਼ਲ ਫੋਕਸ ਸਾਡਾ ਸੀਗਾ NDPS act ਦੇ POs ਦੇ ਉੱਤੇ। 843 ਜਿਹੜੇ NDPS act ਦੇ POs ਉਹ ਗ੍ਰਿਫਤਾਰ ਕੀਤੇ ਗਏ ਆ। ਇਸੇ ਤਰ੍ਹਾਂ ਪ੍ਰਾਪਰਟੀ ਫੋਰਫੀਚਰ ਜਿਹੜੀ ਆ ਵੱਡੇ ਸਮਗਲਰਸ ਦੀ, ਜਿਹੜੇ ਕਮਰਸ਼ੀਅਲ ਕੁਆਂਟੀਟੀ ਚ ਇਨਵੋਲਵ ਨੇ, ਉਹਨਾਂ ਦੀ 531 ਕੇਸ ਜਿਹੜੇ ਨੇ ਉਹ ਅਪਰੂਵ ਕੀਤੇ ਗਏ ਕੰਪੀਟੈਂਟ ਅਥਾਰਟੀ ਵੱਲੋਂ ਔਰ 335 ਕਰੋੜ ਦੀ ਟੋਟਲ ਪ੍ਰਾਪਰਟੀ ਪੰਜਾਬ ਦੇ ਵਿੱਚ ਜਿਹੜੀ ਆ ਫੋਰਫਿਟ ਕੀਤੀ ਗਈ।
ਇਸੇ ਤਰ੍ਹਾਂ ਸਾਡਾ ਸਪੈਸ਼ਲ ਫੋਕਸ ਜਿਹੜਾ ਡਰੱਗ ਅਵੇਅਰਨੈਸ ਦੇ ਉੱਤੇ ਬਹੁਤ ਵੱਡਾ ਫੋਕਸ ਰਿਹਾ। 755 ਅਸੀਂ ਡਰੱਗ ਹੌਟਸਪੌਟਸ ਆਇਡੈਂਟੀਫਾਈ ਕੀਤੇ ਔਰ 23,000 ਤੋਂ ਉੱਪਰ ਜਿਹੜੇ ਐਂਟੀ ਡਰੱਗ ਕੈਂਪੇਨਸ ਆ, ਉਹ ਕੰਡਕਟ ਕੀਤੇ ਗਏ। 71 ਜਿਹੜੇ ਅਕਿਊਜ਼ਡ ਛੋਟੀ ਕੁਆਂਟੀਟੀ ਦੇ ਸੀਗੇ, ਜਿਨ੍ਹਾਂ ਨੂੰ 64A ਦੇ ਤਹਿਤ ਪ੍ਰੋਸੀਡਿੰਗਸ ਉਹਨਾਂ ਦੇ ਉਹਦੇ ਵਿੱਚ ਮੁਆਫੀ ਦੀ ਗੁੰਜਾਇਸ਼ ਹੁੰਦੀ ਹੈ, ਪ੍ਰੋਸੀਕਿਊਸ਼ਨ ਤੋਂ ਮੁਆਫੀ ਮਿਲਦੀ ਹੈ, ਉਹ 71 ਬੰਦੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਇੱਕ ਪ੍ਰੋਸੀਕਿਊਸ਼ਨ ਤੋਂ ਮੁਆਫ ਕੀਤਾ ਗਿਆ। ਸੋ ਇਸੇ ਤਰ੍ਹਾਂ ਪਿਟ ਐਨਡੀਪੀਐਸ ਐਕਟ ਜਿਹੜਾ ਹੈ, ਪਾਈਪਲਾਈਨ ਦੇ ਵਿੱਚ ਨੇ। ਦੋ ਕੇਸਿਸ ਆ ਜਿਹਦੇ ਵਿੱਚ ਪਿਟ ਐਨਡੀਪੀਐਸ ਐਕਟ ਦੇ ਵਿੱਚ ਡਿਟੈਂਸ਼ਨ ਜਿਹੜੀ ਆ, ਉਹ ਹੋਮ ਡਿਪਾਰਟਮੈਂਟ ਨੇ, ਸਟੇਟ ਗਵਰਨਮੈਂਟ ਨੇ ਅਪਰੂਵ ਕੀਤੀ। ਇੱਕ ਗੁਰਦੀਪ ਸਿੰਘ ਏਲੀਅਸ ਰਾਣੋ ਆ, ਰਾਣੋ ਪਿੰਡ ਦਾ, ਲੁਧਿਆਣਾ ਦੇ ਲਾਗੇ। ਇੱਕ ਅਵਤਾਰ ਸਿੰਘ ਏਲੀਅਸ ਤਾਰੀ ਆ, ਜਿਹੜਾ ਕਿ ਗੁਰਦਾਸਪੁਰ ਜ਼ਿਲ੍ਹੇ ਦਾ ਵਾ। ਸੋ ਦੋ ਕੇਸਾਂ 'ਚ ਡਿਟੈਂਸ਼ਨ ਅਪਰੂਵ ਕੀਤੀ ਗਈ। ਬਹੁਤ ਸਾਰੀ ਜਿਹੜੀ ਜਿਸ ਤਰ੍ਹਾਂ ਬਾਰਡਰ ਪਾਰ ਆਪਾਂ ਦੇਖਦੇ ਹਾਂ ਕਿ ਡਰੋਨ ਦੇ ਉੱਤੇ ਵੀ ਕਾਫੀ ਫੋਕਸ ਰਹਿੰਦਾ ਹੈ, ਤਾਂ 513 ਸਾਈਟਿੰਗਸ ਡਰੋਨ ਦੀਆਂ ਜਿਹੜੀਆਂ ਸੀਗੀਆਂ ਉਹ ਹੋਈਆਂ ਔਰ 257 ਡਰੋਨ ਜਿਹੜੇ ਨੇ, ਬੀਐਸਐਫ, ਪੰਜਾਬ ਪੁਲਿਸ ਨੇ ਇਨ ਕੋਆਰਡੀਨੇਸ਼ਨ 257 ਡਰੋਨ ਜਿਹੜੇ ਨੇ ਉਹ ਰਿਕਵਰ ਕੀਤੇ ਔਰ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗਸ ਦੀ ਰਿਕਵਰੀ ਜਿਹੜੀ ਡਰੋਨ ਦੇ ਰਾਹੀਂ ਆ ਰਹੀ ਸੀਗੀ, ਉਹਦੇ ਵਿੱਚ 185 ਕਿਲੋ ਹੈਰੋਇਨ ਜਿਹੜੀ ਆ ਉਹ ਡਰੋਨ ਦੇ ਰਾਹੀਂ ਆ ਰਹੀ ਸੀ, ਜਿਹੜੀ ਕਿ ਫੋਰਫੀਟ ਕੀਤੀ ਗਈ, ਸੀਜ਼ ਕੀਤੀ ਗਈ। ਇਸੇ ਤਰ੍ਹਾਂ ਇੱਕ AK-47 rifle, 24 pistol, short range magazines 29, ਕੁਝ ਕਾਰਟ੍ਰਿਜਸ, ਇਹ ਆਈਈਡੀ 1 ਕਿਲੋ ਦੇ ਆਸ-ਪਾਸ ਉਹ ਡਰੋਨ ਦੇ ਰਾਹੀਂ ਸੀ, ਜਿਹੜੀ ਪਿਛਲੇ ਸਮੇਂ ਦੇ ਦੌਰਾਨ ਜਿਹੜੀ ਆ ਉਹ ਸੀਜ਼ ਕੀਤੀ ਗਈ। ਸੋ ਕੁਝ ਵੱਡੇ ਕੇਸਿਸ ਮੈਂ ਦੱਸਣਾ ਚਾਹਾਂਗਾ। ਇੱਕ ਐਸਐਸਓਸੀ ਅੰਮ੍ਰਿਤਸਰ ਨੇ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ, ਜਿਹਦੇ 105 ਕਿਲੋ ਦੀ ਹੈਰੋਇਨ ਜਿਹੜੀ ਆ ਉਹ ਅਕਤੂਬਰ ਦੇ ਮਹੀਨੇ ਦੇ ਵਿੱਚ 26/10/2024 ਨੂੰ ਰਿਕਵਰ ਕੀਤੀ ਗਈ ਸੀਗੀ। ਇਸੇ ਤਰ੍ਹਾਂ ਜਲੰਧਰ ਕਮਿਸ਼ਨਰੇਟ ਦੇ ਵੱਲੋਂ 27 ਅਪ੍ਰੈਲ 2024 ਨੂੰ 13 ਦੋਸ਼ੀ ਗ੍ਰਿਫਤਾਰ ਕੀਤੇ ਗਏ ਸੀ, ਜਿਹਦੇ ਵਿੱਚ 48 ਕਿਲੋ 500 ਗ੍ਰਾਮ ਦੀ ਹੈਰੋਇਨ ਰਿਕਵਰ ਕੀਤੀ ਗਈ ਸੀਗੀ। ਐਸਐਸਓਸੀ ਅੰਮ੍ਰਿਤਸਰ ਵੱਲੋਂ ਇੱਕ 13 ਸਤੰਬਰ 2024 ਨੂੰ 12 ਕਿਲੋ ਹੈਰੋਇਨ ਦੀ ਰਿਕਵਰੀ ਕੀਤੀ ਗਈ, ਜਿਹਦੇ ਚ ਇੱਕ ਦੋਸ਼ੀ ਗ੍ਰਿਫਤਾਰ ਹੋਇਆ। ਤਰਨਤਾਰਨ ਜ਼ਿਲ੍ਹੇ ਵੱਲੋਂ 12 ਕਿਲੋ ਦੀ ਹੈਰੋਇਨ ਜਿਹੜੀ ਰਿਕਵਰ ਕੀਤੀ ਗਈ। ਸੀਪੀ ਜਲੰਧਰ ਵੱਲੋਂ ਇੱਕ ਹੋਰ ਕੇਸ ਦੇ ਵਿੱਚ 11 ਕਿਲੋ ਦੀ ਹੈਰੋਇਨ ਰਿਕਵਰ ਕੀਤੀ ਗਈ, ਜਿਹਦੇ ਵਿੱਚ ਪੰਜ ਦੋਸ਼ੀ ਗ੍ਰਿਫਤਾਰ ਹੋਏ। ਇਸੇ ਤਰ੍ਹਾਂ ਦੋ ਵਾਰੀ 10-10 ਕਿਲੋ ਦੀ ਰਿਕਵਰੀ ਐਸਐਸਓਸੀ ਅੰਮ੍ਰਿਤਸਰ ਵੱਲੋਂ ਤੇ ਗੁਰਦਾਸਪੁਰ ਪੁਲਿਸ ਵੱਲੋਂ ਕੀਤੀ ਗਈ। ਸੋ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੇ ਆ ਕਨਸਾਈਨਮੈਂਟਸ ਉਹ ਵੀ ਫੜੀਆਂ ਗਈਆਂ ਪੰਜਾਬ ਪੁਲਿਸ ਦੇ ਵੱਲੋਂ। ਇਸੇ ਤਰ੍ਹਾਂ ਆਪਾਂ ਜਦੋਂ ਗੈਂਗਸਟਰਸ ਦੀ ਗੱਲ ਕਰਦੇ ਹਾਂ ਤਾਂ ਗੈਂਗਸਟਰ ਦੇ ਅਗੇਂਸਟ ਇੱਕ ਏਜੀਟੀਐਫ, ਜਿੱਦਾਂ ਆਪਾਂ ਅਪ੍ਰੈਲ 2022 ਦੇ ਵਿੱਚ ਪੰਜਾਬ ਗਵਰਨਮੈਂਟ ਨੇ ਬਣਾਈ ਸੀਗੀ, ਉਹਨਾਂ ਵੱਲੋਂ ਵੀ ਔਰ ਜ਼ਿਲ੍ਹਾ ਪੁਲਿਸ ਵੱਲੋਂ ਵੀ ਬਹੁਤ ਚੰਗਾ ਕੰਮ ਕੀਤਾ ਗਿਆ। 559 ਜਿਹੜੇ ਗੈਂਗਸਟਰਸ ਆ ਉਹ ਇਸ ਸਮੇਂ ਦੇ ਦੌਰਾਨ ਅਰੈਸਟ ਕੀਤੇ ਗਏ ਆ।
ਜਿਹਦੇ ਵਿੱਚ 118 AGTF ਵੱਲੋਂ ਕੀਤੇ ਗਏ, 441 ਫੀਲਡ ਯੂਨਿਟਸ ਦੇ ਵੱਲੋਂ ਕੀਤੇ ਗਏ। ਤਿੰਨ ਗੈਂਗਸਟਰਸ ਇਸ ਸਮੇਂ ਦੇ ਦੌਰਾਨ ਨਿਊਟਰਲਾਈਜ਼ ਹੋਏ, ਇੱਕ AGTF ਵੱਲੋਂ ਕੀਤਾ ਗਿਆ, ਦੋ ਫੀਲਡ ਯੂਨਿਟਸ ਦੇ ਵੱਲੋਂ ਕੀਤੇ ਗਏ। ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਇੱਕ ਬਹੁਤ ਨਾਮੀ ਗੈਂਗਸਟਰ ਸੀਗਾ ਗੁਰਮੀਤ ਸਿੰਘ ਏਲੀਅਸ ਕਾਲਾ ਧਨੌਲਾ, ਜਿਹੜਾ ਬਹੁਤ ਸਾਰੇ ਕਤਲ ਦੇ, ਬਹੁਤ ਸਾਰੇ ਹੋਰ ਹੀਨੀਅਸ ਕ੍ਰਾਈਮਸ ਦੇ ਵਿੱਚ ਵਾਂਟਡ ਸੀਗਾ, ਉਹ ਨਿਊਟਰਲਾਈਜ਼ ਹੋਇਆ ਸੀਗਾ 18 ਫਰਵਰੀ 2024 ਨੂੰ। ਇਸੇ ਤਰ੍ਹਾਂ ਇੱਕ ਸੁਖਵਿੰਦਰ ਸਿੰਘ ਰਾਣਾ ਸੀ, ਜਿਹੜਾ ਕਿ ਇੱਕ ਪੁਲਿਸ ਮੁਲਾਜ਼ਮ ਨੂੰ ਜਿਹਨੇ ਸ਼ਹੀਦ ਕੀਤਾ ਸੀਗਾ, ਕਾਂਸਟੇਬਲ ਅੰਮ੍ਰਿਤਪਾਲ ਸਿੰਘ ਨੂੰ, ਉਹ ਨਿਊਟਰਲਾਈਜ਼ ਹੋਇਆ ਸੀਗਾ। ਇੱਕ ਗੁਰਚਰਨ ਸਿੰਘ ਖੋਲਾ ਹਰੀਕੇ ਤਰਨਤਾਰਨ ਦੇ ਵਿੱਚ, ਇਹ ਵੀ ਬੜੇ ਹੀਨੀਅਸ ਕ੍ਰਾਈਮਸ ਦੇ ਵਿੱਚ ਵਾਂਟਡ ਸੀਗਾ। ਤਿੰਨ ਗੈਂਗਸਟਰ ਇਸ ਸਮੇਂ ਦੇ ਦੌਰਾਨ ਨਿਊਟਰਲਾਈਜ਼ ਹੋਏ। 198 ਗੈਂਗਸਟਰਸ ਦੇ ਮੋਡਿਊਲਸ ਪੰਜਾਬ ਪੁਲਿਸ ਨੇ, AGTF ਨੇ, ਦੋਨਾਂ ਨੇ ਮਿਲ ਕੇ ਬਸਟ ਕੀਤੇ, ਜਿਹਦੇ ਵਿੱਚ 38 ਮੋਡਿਊਲਸ AGTF ਵੱਲੋਂ, 160 ਜਿਹੜੇ ਆ ਬਾਕੀ ਯੂਨਿਟਸ ਵੱਲੋਂ ਕੀਤੇ ਗਏ। 482 ਵੈਪਨਸ ਜਿਹੜੇ ਆ ਉਹ ਰਿਕਵਰ ਕੀਤੇ ਗਏ, ਜਿਹਦੇ ਚ 88 AGTF ਵੱਲੋਂ ਔਰ 394 ਬਾਕੀ ਯੂਨਿਟਸ ਵੱਲੋਂ। ਹੈਰੋਇਨ ਦੀ ਰਿਕਵਰੀ ਜਿਹੜੀ ਆ ਉਹ ਵੀ ਕੀਤੀ ਗਈ AGTF ਵੱਲੋਂ, 7 ਕਿਲੋ ਦੀ ਹੈਰੋਇਨ ਦੀ ਰਿਕਵਰੀ ਕੀਤੀ ਗਈ। ਔਰ ਜਿਸ ਤਰ੍ਹਾਂ ਪੰਜਾਬ ਪੁਲਿਸ ਦੀ ਪਾਲਿਸੀ ਆ, ਹੈ ਤਾਂ ਸੈਲਫ ਡਿਫੈਂਸ ਦੀ ਆ, ਪਰ ਇਹ ਹੈ ਕਿ ਸਖਤੀ ਰੱਖਣੀ ਕ੍ਰਿਮੀਨਲਸ ਦੇ ਨਾਲ। ਸੋ 64 ਐਸੇ ਕੇਸਿਸ ਸੀਗੇ ਜਿਹਦੇ ਵਿੱਚ ਪੰਜਾਬ ਪੁਲਿਸ ਤੇ ਗੈਂਗਸਟਰਸ ਦੇ ਵਿੱਚ ਐਕਸਚੇਂਜ ਆਫ ਫਾਇਰ ਹੋਇਆ। ਇਸ ਸਮੇਂ ਦੇ ਦੌਰਾਨ 63 ਗੈਂਗਸਟਰਸ ਨੂੰ ਅਰੈਸਟ ਕੀਤਾ ਗਿਆ, 56 gangster during exchange of fire injured ਹੋਏ, ਤਿੰਨ ਜਿਹੜੇ ਮੈਂ ਦੱਸ ਚੁੱਕਿਆ, ਤਿੰਨ ਨਿਊਟਰਲਾਈਜ਼ ਹੋਏ। ਪੰਜਾਬ ਪੁਲਿਸ ਦੇ ਵੀ 9 ਪੁਲਿਸ ਅਫੀਸ਼ੀਅਲ ਜਿਹੜੇ ਉਹ ਇੰਜਰਡ ਹੋਏ ਇਸ ਸਮੇਂ ਦੇ ਦੌਰਾਨ ਔਰ ਇੱਕ ਪੁਲਿਸ ਅਫੀਸ਼ੀਅਲ ਜਿਹੜਾ ਉਹਨੇ ਸ਼ਹਾਦਤ ਪ੍ਰਾਪਤ ਕੀਤੀ, ਕਾਂਸਟੇਬਲ ਅੰਮ੍ਰਿਤਪਾਲ ਸਿੰਘ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ। ਸੋ ਕਾਫੀ ਜ਼ਿਆਦਾ ਕੰਮ ਜਿਹੜਾ ਗੈਂਗਸਟਰਸ ਦੇ ਅਗੇਂਸਟ ਪੰਜਾਬ ਪੁਲਿਸ ਨੇ ਕੀਤਾ। ਇਸੇ ਤਰ੍ਹਾਂ ਜਦੋਂ ਆਪਾਂ ਟੈਰਰਿਜ਼ਮ ਦੀ ਗੱਲ ਕਰਦੇ ਹਾਂ ਤਾਂ 12 ਮੋਡਿਊਲਸ ਜਿਹੜੇ ਟੈਰਰਿਸਟ ਦੇ ਬਸਟ ਕੀਤੇ ਗਏ ਪੰਜਾਬ ਪੁਲਿਸ ਵੱਲੋਂ, ਸਾਡਾ ਇੰਟਰਨਲ ਸਿਕਿਉਰਿਟੀ ਵਿੰਗ ਵੱਲੋਂ। 66 ਜਿਹੜੇ ਆ, 66 ਟੈਰਰਿਸਟ ਜਿਹੜੇ ਆ ਉਹ ਅਰੈਸਟ ਕੀਤੇ ਗਏ। ਦੋ ਰਾਈਫਲਸ ਰਿਕਵਰ ਹੋਈਆਂ, 6 ਰਿਵਾਲਵਰਸ, ਟਿਫਨ IEDs ਦੋ, 758 ਗ੍ਰਾਮ RDX recover ਹੋਇਆ, ਡੈਟੋਨੇਟਰਸ ਦੋ, ਹੈਂਡ ਗ੍ਰਨੇਡਸ ਚਾਰ, ਟਾਈਮ ਸਵਿਚਸ ਇੱਕ ਔਰ ਦੋ ਮੋਡਿਊਲ ਜਿਹੜੇ ਸੀ ਜਿਨ੍ਹਾਂ ਨੂੰ ਪ੍ਰੀਐਮਪਟ ਕੀਤਾ ਗਿਆ। ਉਹ ਮੈਂ ਡਿਟੇਲਸ ਡਿਸਕਲੋਜ਼ ਨਹੀਂ ਕਰ ਸਕਦਾ, ਬਟ ਇੱਕ ਬਹੁਤ ਸੈਂਸਿਟਿਵ ਇਸ਼ੂ ਸੀਗਾ ਜਿਹਦੇ 'ਚ ਕਿਸੇ ਲੁਧਿਆਣਾ ਬੇਸਡ ਕਿਸੇ ਦਾ ਮਰਡਰ ਪਲਾਨ ਕੀਤਾ ਸੀਗਾ, ਉਹਦੇ 'ਚ ਮੋਡਿਊਲ ਬਸਟ ਕੀਤਾ ਗਿਆ। ਇੱਕ ਹੋਰ ਕੇਸ ਦੇ ਵਿੱਚ ਵੀ ਇਸੇ ਤਰ੍ਹਾਂ ਪ੍ਰੀਐਮਪਟ ਕਰਕੇ ਕ੍ਰਾਈਮ ਨੂੰ ਪ੍ਰੀਵੈਂਟ ਕੀਤਾ ਗਿਆ। ਐਂਟੀ SFJ operations ਦੇ ਵਿੱਚ ਦੋ ਮੋਡਿਊਲ ਬਸਟ ਕੀਤੇ ਗਏ, 9 ਅਕਿਊਜ਼ਡ ਜਿਹੜੇ ਅਰੈਸਟ ਕੀਤੇ ਗਏ ਔਰ 483 ਜਿਹੜੇ ਸੋਸ਼ਲ ਮੀਡੀਆ ਅਕਾਊਂਟ ਸੀਗੇ ਉਹ ਬਲੌਕ ਕੀਤੇ ਗਏ। ਇਸੇ ਤਰ੍ਹਾਂ ਜਿਹੜੀਆਂ ਐਂਟੀ ਨੈਸ਼ਨਲ ਐਕਟੀਵਿਟੀਜ਼ ਦੇ ਵਿੱਚ ਜਿਹੜੇ ਇਨਵੋਲਵ ਸੀਗੇ, 731 ਜਿਹੜੇ ਮੋਬਾਈਲ ਨੰਬਰ ਆ ਉਹ ਬਲੌਕ ਕੀਤੇ ਗਏ ਔਰ 2348 IMEI number ਜਿਹੜੇ ਨੇ ਉਹ ਬਲੌਕ ਕੀਤੇ ਗਏ। ਔਰ ਸਭ ਤੋਂ ਵੱਡੀ ਅਚੀਵਮੈਂਟ ਜਿਹੜੀ ਹੈ ਕਿ ਰੀਸੈਂਟਲੀ ਜਿਹੜੇ ਸਾਡੇ 8 ਕੇਸਿਸ ਹੋਏ ਸੀਗੇ, ਪੁਲਿਸ ਐਸਟੈਬਲਿਸ਼ਮੈਂਟਸ ਦੇ ਉੱਤੇ ਜਿਹੜੇ ਅਟੈਕ ਕੀਤੇ ਗਏ ਸੀਗੇ, ਉਹ ਸਾਰੇ ਦੇ ਸਾਰੇ ਕੇਸਿਸ ਜਿਹੜੇ ਆ ਸਾਡੇ ਇੰਟਰਨਲ ਸਿਕਿਉਰਿਟੀ ਵਿੰਗ ਨੇ, ਸਾਡੇ ਸਪੈਸ਼ਲਾਈਜ਼ਡ ਯੂਨਿਟਸ ਨੇ, ਜ਼ਿਲ੍ਹਾ ਪੁਲਿਸ ਨੇ, ਮਾਨਯੋਗ DGP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਉਹ ਸਾਰੇ ਦੇ ਸਾਰੇ ਕੇਸ ਟਰੇਸ ਹੋ ਗਏ, ਜਿਹਦੇ 'ਚ 14 ਦੋਸ਼ੀ, ਇੱਕ ਉਹਨਾਂ ਨਾਲ ਇੱਕ ਜੁਵੇਨਾਈਲ ਵੀ ਆ, ਉਹ ਅਰੈਸਟ ਕੀਤੇ ਗਏ ਆ। ਸੋ ਉਹ ਰੀਸੈਂਟ ਜਿਹੜੀ ਸਾਡੀ ਅਚੀਵਮੈਂਟ ਆ ਪੰਜਾਬ ਪੁਲਿਸ ਦੀ। ਇਹ ਸਾਡਾ ਫੋਕਸ ਸੀਗਾ ਡਰੱਗਸ ਤੇ, ਗੈਂਗਸਟਰਸ ਤੇ ਤੇ ਟੈਰਰਿਜ਼ਮ ਦੇ ਉੱਤੇ। ਇਸ ਤੋਂ ਇਲਾਵਾ ਇਸ ਸਾਲ ਬਹੁਤ ਵੱਡਾ ਫੋਕਸ ਸਾਡਾ ਰਿਹਾ ਹੈ ਪੁਲਿਸ ਐਸਟੈਬਲਿਸ਼ਮੈਂਟ ਨੂੰ ਸਟਰੈਂਥਨ ਕਰਨ ਵਾਸਤੇ, ਪੁਲਿਸ ਆਰਗੇਨਾਈਜੇਸ਼ਨ ਨੂੰ ਮਾਡਰਨਾਈਜ਼ ਕਰਨ ਵਾਸਤੇ, ਜਿਹਦੇ ਵਿੱਚ ਹੁਣ ਤੱਕ ਜਦੋਂ ਦੀ ਗਵਰਨਮੈਂਟ ਫਾਰਮੇਸ਼ਨ ਤੋਂ ਬਾਅਦ ਪੰਜਾਬ ਪੁਲਿਸ ਦੇ ਵਿੱਚ ਟੋਟਲ 10,189 ਜਿਹੜੇ ਪੁਲਿਸ ਅਫੀਸ਼ੀਅਲਸ ਆ, ਉਹਨਾਂ ਦੀ ਭਰਤੀ ਕੀਤੀ ਗਈ ਹੈ। 2024 ਦੇ ਵਿੱਚ 4657 ਅਪਾਇੰਟਮੈਂਟ ਲੈਟਰਸ ਇਸ਼ੂ ਕੀਤੀਆਂ ਗਈਆਂ, ਜਿਹਦੇ ਵਿੱਚ 288 ਜਿਹੜੇ ਸਬ ਇੰਸਪੈਕਟਰ ਆ, 3919 ਕਾਂਸਟੇਬਲ, 450 ਹੈੱਡ ਕਾਂਸਟੇਬਲ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ, ਪੰਜਾਬ ਗਵਰਨਮੈਂਟ ਨੇ ਇਹ ਡਿਸਾਈਡ ਕੀਤਾ ਹੋਇਆ ਹੈ ਕਿ ਹਰ ਸਾਲ 1800 ਕਾਂਸਟੇਬਲਸ ਦੀ ਭਰਤੀ ਜਿਹੜੀ ਆ ਕੀਤੀ ਜਾਊਗੀ। ਅਗਲੀ ਭਰਤੀ ਜਿਹੜੀ ਸਾਡੀ ਆਲਰੇਡੀ ਪਾਈਪਲਾਈਨ 'ਚ ਆ, ਆਉਂਦੇ ਕੁਝ ਦਿਨਾਂ ਦੇ ਵਿੱਚ 1746 ਕਾਂਸਟੇਬਲਸ ਦਾ ਰਿਜ਼ਲਟ ਵੀ ਜਿਹੜਾ ਉਹ ਜਲਦੀ ਆ ਜਾਏਗਾ। 8 DSPs ਦੀ ਪੰਜਾਬ ਪੁਲਿਸ 'ਚ ਇਸ ਸਾਲ ਰਿਕਰੂਟ ਕੀਤਾ ਗਿਆ, 8 DSPs ਨੂੰ, ਜਿਹਦੇ ਵਿੱਚ 5 ਹਾਕੀ ਦੇ ਪਲੇਅਰ ਸੀਗੇ, ਸਾਰੇ ਇੰਟਰਨੈਸ਼ਨਲ ਹਾਕੀ ਪਲੇਅਰਸ, ਇੱਕ ਇੰਟਰਨੈਸ਼ਨਲ ਕ੍ਰਿਕਟ ਦੇ ਪਲੇਅਰ ਸੀਗੇ ਔਰ ਇੱਕ ਸ਼ਾਟ ਪੁੱਟ ਦੇ ਪਲੇਅਰ ਸੀਗੇ। ਸੋ ਇਸੇ ਤਰ੍ਹਾਂ ਪੰਜਾਬ ਪੁਲਿਸ ਦਾ ਇਨਫਰਾਸਟ੍ਰਕਚਰ ਸਟਰੈਂਥਨ ਕਰਨ ਵਾਸਤੇ ਟੋਟਲ 378 ਕਰੋੜ ਰੁਪਇਆ ਜਿਹੜਾ ਉਹ ਖਰਚ ਕੀਤਾ ਗਿਆ, ਜਿਹਦੇ ਚ ਕਾਊਂਟਰ ਇੰਟੈਲੀਜੈਂਸ ਵਿੰਗ ਨੂੰ ਸਟਰੈਂਥਨ ਕਰਨ ਵਾਸਤੇ 40 ਕਰੋੜ, ਵਹੀਕਲ ਬਹੁਤ ਵੱਡੀ ਮਾਤਰਾ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਵਹੀਕਲਸ ਪਰਚੇਸ ਕੀਤੇ ਗਏ, ਜਿਹਦੇ ਵਿੱਚ 426 ਵਹੀਕਲਸ ਅਸੀਂ ਪਰਚੇਸ ਕੀਤੇ ਆ। ਸਾਰੇ ਥਾਣਿਆਂ ਨੂੰ ਨਵੀਆਂ ਜਿਹੜੀਆਂ ਗੱਡੀਆਂ ਹੈ, ਜਿਹੜੀਆਂ ਵਰਲਡ ਕਲਾਸ ਗੱਡੀਆਂ ਥਾਣਿਆਂ ਨੂੰ ਦਿੱਤੀਆਂ ਗਈਆਂ ਹੈ। ਇਸੇ ਤਰ੍ਹਾਂ 144 ਵਹੀਕਲ ਆਪਾਂ ਨੂੰ ਪਤਾ SSF ਵਾਸਤੇ ਪਰਚੇਸ ਕੀਤੇ ਗਏ ਔਰ 913 ਜਿਹੜੇ ਪੁਰਾਣੇ ਵਹੀਕਲ ਅਸੀਂ ਸਕ੍ਰੈਪ ਕਰ ਰਹੇ ਹਾਂ, ਜਿਹਦੇ ਵਿੱਚ ਉਹਨਾਂ ਨੂੰ ਰਿਪਲੇਸ ਕੀਤਾ ਜਾਊਗਾ ਨਵੇਂ ਵਹੀਕਲਸ ਦੇ ਨਾਲ। 28 cyber crime police stations notify ਕੀਤੇ ਗਏ ਆ। ਸ਼ਾਇਦ ਪੰਜਾਬ ਇਹੋ ਜਿਹੀ ਸਟੇਟ, ਪਹਿਲੀ ਸਟੇਟ ਹੋਊਗੀ ਜਿੱਥੇ ਹਰ ਜ਼ਿਲ੍ਹੇ ਦੇ ਵਿੱਚ ਇੱਕ cyber crime police station, notified cyber crime police station ਜਿਹੜਾ ਐਸਟੈਬਲਿਸ਼ ਕੀਤਾ ਗਿਆ ਵਾ। ਇਸ ਤੋਂ ਇਲਾਵਾ ਵੈਪਨ ਜਿਹੜਾ ਉਹਨੂੰ ਮਾਡਰਨਾਈਜ਼ ਕੀਤਾ ਜਾ ਰਿਹਾ ਵਾ। ਕੁਝ ਚੀਜ਼ਾਂ ਮੈਂ ਸਾਈਬਰ ਕ੍ਰਾਈਮ ਦੇ ਬਾਰੇ ਚ ਦੱਸਣਾ ਚਾਹਾਂਗਾ ਕਿ ਸਾਈਬਰ ਕ੍ਰਾਈਮ ਦੇ ਵਿੱਚ ਪੰਜਾਬ ਨੰਬਰ 1 ਸਟੇਟ ਆ, ਜਿਹਦੇ ਵਿੱਚ ਜਦੋਂ ਆਪਾਂ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਵਾਸਤੇ ਜਾਂ ਜਦੋਂ ਆਪਾਂ ਰਿਕਵਰੀ ਦੀ ਗੱਲ ਕਰਦੇ ਹਾਂ, ਤਾਂ ਪੰਜਾਬ ਦੇ ਵਿੱਚ 28, ਜਿੱਦਾਂ ਮੈਂ ਦੱਸਿਆ, ਨਵੇਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਬਣਾਏ ਗਏ। Financial cyber fraud reporting ਜਿਹੜਾ 1930 ਹੈਲਪਲਾਈਨ ਆ, ਉਹਦੇ ਉੱਤੇ 35,201 ਫਾਈਨੈਂਸ਼ੀਅਲ ਫਰਾਡ ਦੀਆਂ ਕੰਪਲੇਂਟਸ ਆਈਆਂ। 467 ਕਰੋੜ ਦਾ ਫਰਾਡ ਰਿਪੋਰਟ ਕੀਤਾ ਗਿਆ ਇਸ ਸਮੇਂ ਦੇ ਦੌਰਾਨ ਔਰ 73 ਕਰੋੜ ਤੋਂ ਉੱਪਰ ਜਿਹੜਾ ਅਮਾਉਂਟ ਸੀਗਾ, ਉਹ ਸ਼ੁਰੂ 'ਚ ਹੀ ਸੇਵ ਕੀਤਾ ਗਿਆ, ਜਿਹੜਾ ਕਿ ਫਰਦਰ ਅੱਗੇ ਟ੍ਰਾਂਸਫਰ ਨਹੀਂ ਹੋਇਆ ਸੀਗਾ, ਔਰ 22 ਕਰੋੜ ਰੁਪਇਆ ਜਿਹੜਾ ਹੈ ਉਹ ਰਿਕਵਰ ਕਰਕੇ ਰਿਫੰਡ ਕੀਤਾ ਗਿਆ। ਇਸੇ ਤਰ੍ਹਾਂ ਸਾਈਬਰ ਕ੍ਰਾਈਮ ਵੱਲੋਂ ਇੱਕ ਸਾਈਬਰ ਚੈਟ ਬੌਟ ਸਾਈਬਰ ਮਿੱਤਰ ਲਾਂਚ ਕੀਤਾ ਗਿਆ, ਜਿਹੜਾ ਸਾਈਬਰ ਕ੍ਰਾਈਮ ਕੁਐਰੀਜ਼ ਤੇ ਰਿਪੋਰਟਿੰਗ ਵਾਸਤੇ ਸੀਗਾ। ਇੱਕ cyber crime prevention against women and children establish ਕੀਤਾ ਗਿਆ, ਜਿਹੜਾ ਚਾਈਲਡ ਜਿਹੜਾ ਵਾ ਉਹਨਾਂ ਨੂੰ ਜਿਹੜਾ ਚਾਈਲਡ ਸੈਕਸ਼ੂਅਲ ਅਬਿਊਜ਼ ਮਟੀਰੀਅਲ ਜਿਹੜਾ ਵਾ ਉਹਦੇ ਬਾਰੇ ਚ ਜਾਗਰੂਕ ਕਰਨ ਬਾਰੇ ਉਹਨੂੰ ਯੂਜ਼ ਕੀਤਾ ਗਿਆ। ਬਹੁਤ ਸਕੂਲਾਂ, ਕਾਲਜਾਂ ਦੇ ਵਿੱਚ, ਅੱਗੇ ਮੈਂ ਦੱਸਾਂਗਾ, ਕੈਂਪ ਵੀ ਲਗਾਏ ਗਏ, ਉਹਨਾਂ ਨੂੰ ਜਾਗਰੂਕ ਕੀਤਾ ਗਿਆ। ਇਸੇ ਤਰ੍ਹਾਂ ਸਾਡਾ ਜਿਹੜਾ ਸੋਸ਼ਲ ਮੀਡੀਆ ਐਨਾਲਿਸਿਸ ਸੈੱਲ ਆ, ਉਹਨੇ 5201 URLs ਜਿਹੜੇ ਉਹਨਾਂ ਨੂੰ ਬਲੌਕ ਕੀਤਾ, ਜਿਹੜੇ ਕਿ ਪ੍ਰੋਹਿਬਿਟਡ ਸਾਈਟ ਸੀਗੀਆਂ ਜਾਂ ਜਿਨ੍ਹਾਂ ਦੇ ਉੱਤੇ ਕੋਈ ਕੰਟੈਂਟ ਜਿਹੜਾ ਸੀਗਾ ਇਲੀਗਲ ਸੀਗਾ। 966 ਪੁਲਿਸ ਅਫੀਸ਼ੀਅਲਸ ਨੂੰ ਸਾਈਬਰ ਕ੍ਰਾਈਮ ਨਾਲ ਡੀਲ ਕਰਨ ਵਾਸਤੇ ਟ੍ਰੇਨ ਕੀਤਾ ਗਿਆ ਫਾਰ these specialised ਜਿਹੜੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਆਪਾਂ ਬਣਾਏ ਆ। ਇਸ ਤੋਂ ਇਲਾਵਾ ਸੜਕ ਸੁਰੱਖਿਆ ਫੋਰਸ, ਜਿਸ ਤਰ੍ਹਾਂ ਆਪਾਂ ਗੱਲ ਕੀਤੀ, ਐਸਟੈਬਲਿਸ਼ ਕੀਤੀ ਸੀ 27 ਜਨਵਰੀ 2024 ਨੂੰ। ਤੋਂ ਪੰਜਾਬ ਦੇ ਵਿੱਚ ਜੋ ਪਿਛਲੇ ਸਾਲ ਦੇ ਵਿੱਚ ਕਰੀਬ ਜਿਹੜਾ ਡਾਟਾ ਆਇਆ ਕਿ 16% ਰਿਡਕਸ਼ਨ ਹੋਈ ਹੈ ਇਨ ਰੋਡ ਐਕਸੀਡੈਂਟ ਫੈਟੈਲਿਟੀਜ਼ ਦੇ ਵਿੱਚ। ਸੋ ਪਿਛਲੇ ਸਾਲ 147 ਜਾਨਾਂ ਜਿਹੜੀਆਂ ਬਚਾਈਆਂ ਗਈਆਂ, ਜਿਹੜੀਆਂ ਕਿ ਘੱਟ ਮੌਤਾਂ ਹੋਈਆਂ because of ਇਫੈਕਟਿਵਨੈਸ ਆਫ ਜਿਹੜੀ ਸੜਕ ਸੁਰੱਖਿਆ ਫੋਰਸ। 9836 ਐਕਸੀਡੈਂਟ ਦੇ ਵਿੱਚ ਜਿਹੜਾ ਸਾਡਾ ਰਿਸਪੌਂਸ ਟਾਈਮ ਸੀਗਾ, ਉਹ 6 ਮਿੰਟ ਦੇ ਆਸ-ਪਾਸ ਰਿਸਪੌਂਸ ਟਾਈਮ ਸੀਗਾ ਸੜਕ ਸੁਰੱਖਿਆ ਫੋਰਸ ਦਾ। ਔਰ ਇਹਨਾਂ ਨੇ ਔਨ ਸਪੌਟ ਪਹੁੰਚ ਕੇ 5661 ਬੰਦਿਆਂ ਨੂੰ ਤਾਂ ਔਨ ਸਪੌਟ ਫਸਟ ਏਡ ਦਿੱਤੀ ਗਈ ਔਰ 5686 ਬੰਦਿਆਂ ਨੂੰ SSF ਵੱਲੋਂ ਹਸਪੀਟਲ ਲਿਜਾਇਆ ਗਿਆ, ਜਿਸ ਕਰਕੇ ਜਿਹੜੀ ਆਪਾਂ ਉੱਤੇ ਗੱਲ ਕਰ ਰਹੇ ਹਾਂ ਕਿ ਇੰਨੀਆਂ ਜਾਨਾਂ ਜਿਹੜੀਆਂ ਸੀਗੀਆਂ, ਉਹ ਟਾਈਮਲੀ ਟ੍ਰੀਟਮੈਂਟ ਹੋਣ ਕਰਕੇ ਜਾਨਾਂ ਬਚੀਆਂ। ਸੋ ਇਸੇ ਤਰ੍ਹਾਂ ਇਹਨਾਂ ਨੇ ਜਿਹੜਾ ਸਾਡਾ ਟ੍ਰੈਫਿਕ ਵਿੰਗ ਆ, ਇੱਕ ਸਪੈਸ਼ਲ ਸਟੱਡੀ ਕੀਤੀ ਗਈ ਐਨੀਮਲ ਵਹੀਕਲ ਕੋਲੀਜ਼ਨ ਦੇ ਉੱਤੇ, ਕਿਉਂਕਿ ਬਹੁਤ ਸਾਰੀਆਂ ਮੌਤਾਂ ਮਾਲਵੇ ਏਰੀਏ 'ਚ ਆਪਾਂ ਦੇਖੀਆਂ, ਬਹੁਤ ਸਾਰੇ ਐਕਸੀਡੈਂਟ ਐਨੀਮਲ ਕੋਲੀਜ਼ਨ ਕਰਕੇ ਹੁੰਦੇ ਆ। ਸੋ ਉਹਦੇ ਵਿੱਚ ਵੀ ਤਕਰੀਬਨ ਔਨ ਐਨ ਐਵਰੇਜ ਸਟੱਡੀ ਕੀਤਾ ਕਿ 31 ਮੌਤਾਂ ਹੁੰਦੀਆਂ because of this animal vehicle collision ਕਰਕੇ। ਸੋ ਉਹਦੇ ਤੇ ਵੀ ਇਫੈਕਟਿਵ ਸਟੈਪਸ, ਸਪੌਟਸ ਆਇਡੈਂਟੀਫਾਈ ਕੀਤੇ ਆ, ਉਸ ਤੇ ਵੀ ਇਫੈਕਟਿਵ ਸਟੈਪਸ ਜਿਹੜੇ ਆ ਉਹ ਲਏ ਜਾ ਰਹੇ ਆ। ਇਸ ਤੋਂ ਇਲਾਵਾ IIT Roorkee ਦੇ ਨਾਲ, ਪਲਾਸਕਾ ਯੂਨੀਵਰਸਿਟੀ ਦੇ ਨਾਲ ਇੱਕ ਕੋਲੈਬੋਰੇਸ਼ਨ ਕੀਤੀ ਗਈ। ਸਾਡੇ ਟੈਕਨੀਕਲ ਜਿਹੜਾ ਸੈੱਲ ਆ, ਟੈਕਨੀਕਲ ਸਰਵਿਸਿਜ਼ ਆ, ਉਹਨਾਂ ਵੱਲੋਂ MOU ਵੀ ਸਾਈਨ ਕੀਤਾ ਗਿਆ for use of AI in policing and further in accident prevention.
ਪ੍ਰਿਜ਼ਨਸ ਦੇ ਬਾਰੇ ਮੈਂ ਜ਼ਰੂਰ ਦੱਸਣਾ ਚਾਹਾਂਗਾ, ਕਿਉਂਕਿ ਇਹ ਡਾਟਾ ਜਿਹੜਾ ਅਸੀਂ ਸਪੈਸ਼ਲੀ ਪ੍ਰਿਜ਼ਨ ਡਿਪਾਰਟਮੈਂਟ ਨਾਲ ਡਿਸਕਸ ਕਰਕੇ ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤਾ ਕਿ ਪ੍ਰਿਜ਼ਨ ਡਿਪਾਰਟਮੈਂਟ ਨੇ ਜਿਹੜੇ ਆਪਣੇ ਪ੍ਰਿਜ਼ਨਰਸ ਆ, ਉਹਨਾਂ ਦੇ ਵਿੱਚ 456 ਹਾਈ ਰਿਸਕ ਪ੍ਰਿਜ਼ਨਰਸ ਆਇਡੈਂਟੀਫਾਈ ਕੀਤੇ ਪ੍ਰਿਜ਼ਨ ਡਿਪਾਰਟਮੈਂਟ ਨੇ। ਉਹਦੇ ਵਿੱਚ 200 ਡਰੱਗ ਸਮਗਲਰਸ ਨੂੰ ਆਇਡੈਂਟੀਫਾਈ ਕੀਤਾ ਔਰ ਉਹਨਾਂ ਨੂੰ ਸੈਂਟਰਲ ਜੇਲ੍ਹ ਬਠਿੰਡਾ ਦੇ ਵਿੱਚ ਟ੍ਰਾਂਸਫਰ ਕੀਤਾ। ਫਿਰ ਫਰਦਰ 40 ਹਾਈ ਸਿਕਿਉਰਿਟੀ ਜ਼ੋਨਸ ਬਣਾਈਆਂ ਗਈਆਂ 13 ਪ੍ਰਿਜ਼ਨਸ ਦੇ ਵਿੱਚ, ਜਿਹਦੇ ਵਿੱਚ ਸਪੈਸ਼ਲ ਫੋਕਸ ਹੈਗਾ ਹੈ ਪ੍ਰੀਵੈਂਟਿੰਗ ਇਲੀਗਲ ਮੋਬਾਈਲ ਐਕਸੈਸ। ਇਸ ਤੋਂ ਇਲਾਵਾ ਚਾਰ ਮੈਂਡੇਟਰੀ ਡੇਲੀ ਸਰਚਿਸ ਕੀਤੀਆਂ ਜਾਂਦੀਆਂ ਜੇਲ੍ਹਸ ਦੇ ਵਿੱਚ। Artificial intelligence based CCTV surveillance system ਲਗਾਇਆ ਜਾ ਰਿਹਾ ਅੱਠ ਜੇਲ੍ਹਾਂ ਦੇ ਵਿੱਚ ਔਰ ਇੱਕ ਨਵੀਂ ਹਾਈ ਸਿਕਿਉਰਿਟੀ ਜੇਲ੍ਹ ਜਿਹੜੀ ਆ, ਉਹ ਅੰਡਰ ਕੰਸਟਰਕਸ਼ਨ ਆ ਲੁਧਿਆਣਾ ਦੇ ਲਾਗੇ, ਜਿਹੜੀ 50 ਏਕੜ ਚ ਬਣ ਰਹੀ ਹੈ, ਜਿੱਥੇ 300 ਹਾਈ ਰਿਸਕ ਪ੍ਰਿਜ਼ਨਰਸ ਨੂੰ ਰੱਖਿਆ ਜਾਊਗਾ। ਫਿਰ ਇੱਥੇ 20 ਕਵਚ ਜੈਮਰਸ ਲਗਾਏ ਜਾ ਰਹੇ ਆ 13 ਜਿਹੜੀਆਂ ਪ੍ਰਿਜ਼ਨਸ ਦੇ ਵਿੱਚ ਔਰ 6 ਜੇਲ੍ਹਾਂ ਦੇ ਵਿੱਚ, ਜਿੱਦਾਂ ਮੈਂ ਦੱਸਿਆ, AI based CCTV camera ਜਿਹੜੇ ਆ ਉਹ ਲੱਗ ਰਹੇ ਆ, ਐਕਸ-ਰੇ ਸਕੈਨਰਸ, ਬਾਡੀ ਕੈਮਰਾਜ਼ ਲੱਗ ਰਹੇ ਆ। ਇਸ ਤੋਂ ਇਲਾਵਾ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਵੀ 179 ਵਾਰਡਰਸ ਦੀ ਜਿਹੜੀ ਰਿਕਰੂਟਮੈਂਟ ਆ ਉਹ ਚੱਲ ਰਹੀ ਹੈ ਔਰ 1220 ਪੋਸਟਾਂ ਜਿਹੜੀਆਂ ਉਹਦੀ ਜਿਹੜੀ ਆ ਉਹ ਪੋਸਟਾਂ ਨੂੰ ਰੀਸਟੋਰ ਕੀਤਾ ਜਾ ਰਿਹਾ ਜੇਲ੍ਹ ਡਿਪਾਰਟਮੈਂਟ ਦੇ ਵਿੱਚ। ਸੋ ਪ੍ਰਿਜ਼ਨਸ ਦੇ ਵਿੱਚ ਵੀ ਪ੍ਰਿਜ਼ਨਸ ਨੂੰ ਹਾਈਟੈਕ ਕਰਨ ਵਾਸਤੇ, ਜੇਲ੍ਹ ਦੇ ਵਿੱਚੋਂ ਅਪਰਾਧਿਕ ਗਤੀਵਿਧੀਆਂ ਨੂੰ ਰੋਕਣ ਵਾਸਤੇ ਵੱਡੇ ਪੱਧਰ ਤੇ ਜਿਹੜਾ ਕੰਮ ਕੀਤਾ ਜਾ ਰਿਹਾ ਵਾ। ਸੋ ਇਸ ਸਾਲ ਦੀ ਇੱਕ ਹੋਰ ਸਾਡੀ ਅਚੀਵਮੈਂਟ ਹੈ ਜਿਹੜੀ ਪੂਰੇ ਭਾਰਤ ਦੇ ਵਿੱਚ ਲਾਗੂ ਕੀਤੀ ਗਈ, ਪਰ ਪੰਜਾਬ ਪੁਲਿਸ ਨੇ ਬਹੁਤ ਇਫੈਕਟਿਵਲੀ ਕੀਤਾ। ਜਿਹੜੇ ਤਿੰਨ ਨਵੇਂ ਕ੍ਰਿਮੀਨਲ ਲਾਜ਼ ਆ, ਉਹਨਾਂ ਨੂੰ ਸਿਸਟਮ ਦੇ ਵਿੱਚ ਇੰਟੀਗ੍ਰੇਟ ਕੀਤਾ ਗਿਆ ਔਰ 71,000 ਪੁਲਿਸ ਅਫੀਸ਼ੀਅਲਸ ਨੂੰ ਔਰ 228 ਪ੍ਰੋਸੀਕਿਊਟਰਸ ਨੂੰ ਟ੍ਰੇਨਿੰਗ ਦਿੱਤੀ ਗਈ for implementation of these new laws ਔਰ ਇੱਕ ਈ ਸਾਕਸ਼ਾ ਜਿਹੜੀ ਐਪਲੀਕੇਸ਼ਨ ਆ, ਉਹਨੂੰ ਇਫੈਕਟਿਵਲੀ ਜਿਹੜਾ ਵਾ ਉਹ ਇੰਪਲੀਮੈਂਟ ਕੀਤਾ ਗਿਆ। ਇਸੇ ਤਰ੍ਹਾਂ ਸਪੈਸ਼ਲ ਰਿਕਰੂਟਮੈਂਟ ਜਿਹੜੀ ਟੈਕਨੀਕਲ ਸੈੱਲ ਦੇ ਵਿੱਚ, ਜਿਹੜੀ ਮੈਂ ਪਹਿਲਾਂ ਦੱਸਿਆ ਸੀ, ਉਹਦੇ ਵਿੱਚੋਂ ਟੈਕਨੀਕਲ ਸੈੱਲ ਦੇ ਵਿੱਚ 1546 ਕਾਂਸਟੇਬਲ ਦੀ ਰਿਕਰੂਟਮੈਂਟ ਸਿਰਫ ਸਾਡੇ ਟੈਕਨੀਕਲ ਸਰਵਿਸਿਜ਼ ਜਿਹੜਾ ਵਾ ਉਹਦੇ ਵਿੱਚ ਕੀਤੀ ਗਈ ਹੈ, ਤਾਂ ਜੋ ਇਹਨਾਂ ਨੂੰ CCTNS ਔਰ ਜਿਹੜੇ ਸਾਡੇ ਪ੍ਰੋਜੈਕਟਸ ਚੱਲ ਰਹੇ ਆ, ਉਹਨਾਂ ਨੂੰ ਹੋਰ ਇਫੈਕਟਿਵ ਜਿਹੜਾ ਕੀਤਾ ਜਾ ਸਕੇ। ਕਮਿਊਨਿਟੀ ਪੁਲਿਸਿੰਗ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਕੰਮ ਹੋਇਆ, ਜਿਹਦੇ ਵਿੱਚ ਇੱਕ ਜਾਗ੍ਰਿਤੀ ਇਨੀਸ਼ੀਏਟਿਵ ਲਾਂਚ ਕੀਤਾ। ਉਹਨਾਂ ਨੇ ਇੱਕ 3,87,000 ਬੱਚੇ ਜਿਹੜੇ ਆ, ਉਹਨਾਂ ਨੂੰ about good touch and bad touch sensitize ਕੀਤਾ 6383 ਸਕੂਲਸ ਦੇ ਵਿੱਚ ਜਾ ਕੇ। ਫਿਰ ਜਿਹੜਾ ਸਭ ਤੋਂ ਇਫੈਕਟਿਵ ਜਿਹੜਾ ਪ੍ਰੋਗਰਾਮ ਆ ਸਾਡਾ ਜਿਹੜਾ ਚੱਲ ਰਿਹਾ, ਉਹ ਯੁਵਾ ਸਾਂਝ ਪ੍ਰੋਗਰਾਮ ਇੱਕ ਚੱਲ ਰਿਹਾ, ਜਿਹਦੇ ਵਿੱਚ ਸਾਡਾ ਸਪੈਸ਼ਲ ਫੋਕਸ ਉਹ ਕਾਉਂਸਲਿੰਗ ਆ ਯੂਥ ਦੀ। ਜਿੱਦਾਂ ਆਪਾਂ ਦੇਖਿਆ, ਬਹੁਤ ਸਾਰੇ ਸਾਡੇ ਜੁਵੇਨਾਈਲਸ ਪਿਛਲੇ ਸਮੇਂ ਦੇ ਦੌਰਾਨ ਕ੍ਰਾਈਮ ਦੇ ਵਿੱਚ, ਹੀਨਸ ਕ੍ਰਾਈਮਸ ਦੇ ਵਿੱਚ, ਜਿਸ ਤਰ੍ਹਾਂ RPG attack ਦੇ ਵਿੱਚ ਆਪਾਂ ਦੇਖਿਆ ਸੀ, ਸਰਹਾਲੀ ਦੇ ਵਿੱਚ ਅੱਠ ਜੁਵੇਨਾਈਲਸ ਜਿਹੜੇ ਸੀਗੇ ਇਨਵੋਲਵ ਸੀਗੇ, ਹੋਰ ਵੀ ਕਈ ਕੇਸਿਸ ਦੇ ਵਿੱਚ। ਸੋ ਇਹਨਾਂ ਨੂੰ ਡੀ-ਰੈਡੀਕਲਾਈਜ਼ ਕਰਨ ਵਾਸਤੇ, ਡੀਕ੍ਰਿਮੀਨਲਾਈਜ਼ ਕਰਨ ਵਾਸਤੇ ਸਪੈਸ਼ਲ ਕਾਉਂਸਲਿੰਗ ਜਿਹੜੇ ਸੈੱਲ ਬਣਾਏ ਗਏ ਹਰ ਜ਼ਿਲ੍ਹੇ ਦੇ ਵਿੱਚ, ਜਿਹੜਾ ਕਿ ਸਾਡਾ ਯੁਵਾ ਸਾਂਝ ਪ੍ਰੋਗਰਾਮ ਦਾ ਇੱਕ ਪਾਰਟ ਆ ਔਰ ਇਹ ਕਮਿਊਨਿਟੀ ਅਫੇਅਰਸ ਡਿਵੀਜ਼ਨ, ਜਿਹੜੇ ਸਾਡੇ special DGP community affairs division ਨੇ, ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਚੱਲ ਰਿਹਾ ਵਾ। ਸੋ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਜਿੱਥੇ ਕ੍ਰਾਈਮ ਦੇ ਅਗੇਂਸਟ ਕੰਮ ਕੀਤਾ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਪੰਜਾਬ ਪੁਲਿਸ ਨੂੰ ਮਾਡਰਨਾਈਜ਼ ਕਰਨ ਵਾਸਤੇ, ਮੈਨ ਪਾਵਰ ਇਨਹਾਂਸ ਕਰਨ ਵਾਸਤੇ ਔਰ ਇਕਵਿਪਮੈਂਟਸ ਨਵੇਂ ਲੈਣ ਵਾਸਤੇ ਵੀ ਬਹੁਤ ਵੱਡੇ ਪੱਧਰ ਤੇ ਕੰਮ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ 10,000 ਜਿਹੜੀਆਂ ਡਿਸਟ੍ਰਿਕਟ ਪੁਲਿਸ ਦੀਆਂ ਪੋਸਟ ਨੇ ਜਿਹੜੀਆਂ, ਉਹਦੇ ਵਾਸਤੇ ਗਵਰਨਮੈਂਟ ਦੇ ਕੋਲੇ ਸਾਡਾ ਪ੍ਰਪੋਜ਼ਲ ਗਿਆ ਹੋਇਆ ਹੈ ਔਰ ਆਉਂਦੇ ਕੁਝ ਦਿਨਾਂ ਦੇ ਵਿੱਚ ਜਾਂ ਕੁਝ ਟਾਈਮ ਦੇ ਵਿੱਚ ਸੰਭਾਵਨਾ ਹੈ ਕਿ 10,000 ਨਵੀਆਂ ਪੋਸਟਸ ਕ੍ਰੀਏਟ ਹੋਣਗੀਆਂ ਪੰਜਾਬ ਪੁਲਿਸ ਦੇ ਵਿੱਚ ਡਿਸਟ੍ਰਿਕਟ ਲੈਵਲ ਤੇ, ਜਿਹਦੇ ਨਾਲ ਪੰਜਾਬ ਪੁਲਿਸ ਦੀ ਸਟਰੈਂਥ ਜਿਹੜੀ ਹੈ ਹੋਰ ਵਧੇਗੀ। ਸੋ ਇਹ ਸਾਰੇ ਕੰਮ ਪੰਜਾਬ ਪੁਲਿਸ ਵੱਲੋਂ ਕੀਤੇ ਗਏ ਆ। ਔਰ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਦੱਸਣਾ ਚਾਹਾਂਗਾ ਕਿ ਸਾਡਾ 24 ਦੇ ਵਿੱਚ ਜਿੰਨੇ ਵੀ ਸਾਡੇ ਸੈਂਸੇਸ਼ਨਲ ਕ੍ਰਾਈਮ ਸੀਗੇ ਜਾਂ ਜਿੰਨੇ ਵੀ ਸੈਂਸਿਟਿਵ ਕ੍ਰਾਈਮ ਸੀਗੇ, ਸਾਰੇ 100% ਸਾਡੇ ਟ੍ਰੇਸਡ ਆ ਸਾਰੇ ਦੇ ਸਾਰੇ। Thank you very much.
Sir, Hindi में कर दीजिए थोड़ा। नहीं।